ਓਹੋ, ਗਰਮੀ ਕਿੰਨੀ ਆ ਕਿਤੇ, ਗਰਮੀ ਨੇ ਤੇ ਜਾਨ ਹੀ ਖਾਧੀ। ਇੱਕ ਤਾਂ ਅੱਜ ਮੱਸਿਆ ਚਲ ਗਈ ਆ, ਉੱਤੋਂ ਪਾ ਲਿਆ ਨਵਾਂ ਸੂਟ, ਕਿਤੇ ਸੂਟ ਵੱਢ ਵੱਢ ਖਾਣ ਡਿਆ। ਇਹੋ ਜਿਹੀ ਗਰਮੀ 'ਚ ਤੇ ਲੀੜਾ ਪਾਉਣਾ ਵੀ ਔਖਾ ਹੋਇਆ ਪਿਆ। ਇਹਦੇ ਨਾਲੋਂ ਤਾਂ ਸਿਆਲ ਹੀ ਚੰਗਾ ਵਾ। ਆਪਦਾ ਲੀੜਾ ਲੱਤਾ ਪਾਓ ਤੇ ਅਰਮਾਨ ਨਾਲ ਤੁਰੇ ਫਿਰੋ ਤੇ ਕੰਮ ਧੰਦਾ ਕਰਦੇ ਫਿਰੋ। ਅੱਜ ਕੱਲ੍ਹ ਤੇ ਕੰਮ ਧੰਦੇ ਨੂੰ ਵੀ ਨੀ ਜੀਅ ਕਰਦਾ। ਇੱਕ ਸਿਆਪਾ ਰੋਜ਼ ਦਾ ਧਰਨ ਦਾ ਹੀ ਪਿਆ ਰਹਿੰਦਾ, ਕੀ ਬੰਦਾ ਰੋਜ਼ ਧਰੇ? ਨਾ ਤੇ ਕੁਛ ਸ਼ਹਿਰਾਂ ਬਾਜ਼ਾਰਾਂ 'ਚ ਸਬਜ਼ੀ ਕੋਈ ਚੰਗੀ ਆ, ਨਾ ਕਿਤੇ ਕੁਛ। ਅੱਗੇ ਸਿਆਲ 'ਚ ਵਧੀਆ ਹੁੰਦਾ, ਕਦੀ ਗਾਜਰਾਂ ਧਰ ਲਓ, ਸਾਗ ਧਰ ਲਓ, ਦੋ ਦੋ ਤਿੰਨ ਤਿੰਨ ਦਿਨ ਮੁੱਕਦਾ ਹੀ ਨੀਗਾ। ਅੱਜ ਕੱਲ੍ਹ ਤੇ ਸਿਆਪਾ ਰਾਤ ਨੂੰ ਧਰੋ ਤੇ ਦਿਨੇ ਹੋਰ, ਦਿਨੇ ਧਰੋ ਤੇ ਸ਼ਾਮਾਂ ਨੂੰ ਹੋਰ, ਸ਼ਾਮਾਂ ਨੂੰ ਧਰੋ ਤੇ ਫੇਰ ਦਿਨੇ ਹੋਰ। ਜਾਨ ਜੀ ਬੁੜੀਆਂ ਦੇ ਭਾਅ ਦੇ ਵਖਤ ਪਏ, ਦੂਜਿਆਂ ਨੇ ਤੇ ਮੰਗ ਹੀ ਲੈਣੀ ਆ ਵੀ ਖਾ ਲੈਣੀ। ਹੋਰ ਮਾਂਜਾ ਲਾਉਣ ਡਈ ਏ, ਉਹਨੂੰ ਪੁੱਛਦੀ ਆ ਕੋਈ ਸਬਜ਼ੀ ਹੋਵੇ ਤੇ। ਜੇ ਮੈਂ ਐਵੇਂ ਇਹਨਾਂ ਦੀ ਸਬਜ਼ੀ 'ਚ ਜਾ ਵੜੀ ਤੇ ਮੁੜ ਕੇ ਅੱਗੇ ਇੱਕ ਵਾਰੀ ਐਵੇਂ ਕਪੱਤ ਜਿਹਾ ਹੋ ਗਿਆ ਸੀਗਾ। ਪੁੱਛ ਹੀ ਲੈਨੀ, ਨਾਲੇ ਪੁੱਛੀ ਚੀਜ਼ ਚੰਗੀ ਹੁੰਦੀ, ਕੱਲ੍ਹ ਨੂੰ ਅਗਲਾ ਕੋਈ ਮਿਹਣਾ ਮਾਰਨ ਵਾਲਾ ਨਹੀਂ ਬਣਦਾ। ਏਦਾਂ ਕਿਸੇ ਦੇ ਘਰ ਚੱਲ ਜਾਓ ਤੇ ਅਗਲੇ ਵੀ ਗੱਲਾਂ ਕਰਦੇ।
ਬਾਹਲੀ ਗਰਮੀ ਆ, ਹੈਂ, ਕੰਮ ਕਰਨ ਨੂੰ ਵੀ ਕਿਹੜਾ ਜੀ ਕਰਦਾ। ਹੁਣ ਅਜੇ ਮਾਸਟਰ ਨੂੰ ਆਖਿਆ ਈ ਵੀ ਕੰਮ ਵਾਲੀ ਰੱਖ ਦੇ ਨਾ, ਉਹਦਾ ਵੀ ਸਰਿਆ ਹੀ ਪਿਆ ਵਾ ਕਿਤੇ, ਐਡੀ ਕੰਜੂਸੀ ਆ, ਇੰਨੀ ਕੰਜੂਸੀ ਖਰੇ ਕਿੱਥੇ ਖੜਨੀ ਮਾਇਆ। ਬੰਦਾ ਥੋੜੇ ਬਹੁਤ ਕੰਮ ਵਾਲੀ ਲਾਗੋਂ ਲਵਾ ਦਿੰਦਾ ਸੌ। ਲੈ, ਉਹ ਪਤਾ ਨਹੀਂ ਹੁਣ ਕਿੱਧਰ ਤੁਰੀ ਆਉਂਦੀ। ਲਿਆ ਮੈਂ ਮੂੰਹ ਢੱਕ ਲਾਂ, ਕਿਤੇ ਇਹਨੂੰ ਨਜ਼ਰ ਹੀ ਨਾ ਲੱਗ ਜੇ ਸਵਾਣੀ ਨੂੰ।
ਬੜਾ ਮੂੰਹ ਢੱਕਦੀ ਏ, ਕੀ ਗੱਲ ਹੋਈ ਐ?
ਮੈਂ ਤਾਂ ਨਜ਼ਰਾਂ ਬੜੀਆਂ ਲੱਗਦੀਆਂ, ਮੈਂ ਕਿਹਾ ਕਿਤੇ ਨਜ਼ਰਾਂ ਹੀ ਨਾ ਲੱਗ ਜਾਣ।
ਉਹ ਜਾ ਨੀ, ਹਜੇ ਉਦੋਂ ਦੀ ਗੱਲ ਲੈ ਕੇ ਬੈਠੀ।
ਲੈ ਮੇਰੇ ਪਤਾ ਕਿੱਡੀ ਦਿਲ ਤੇ ਗੱਲ ਲੱਗੀ ਆ।
ਦਿਲ ਤੇ ਗੱਲ ਵੀ ਬੜੀ ਛੇਤੀ ਲਾਉਣੀ ਤੂੰ।
ਨਾਲ ਇੱਧਰ ਨੂੰ ਕਿੱਧਰ ਨੂੰ ਚੜ੍ਹਦੀ ਜਾਨੀ, ਬੰਨੀ ਤੋਂ ਠਾਂ ਕੇ ਤੁਰ, ਕਿੱਧਰ ਚੱਲਨੀ ਆ? ਐਂਦੀ ਲੰਘ ਜਾ ਠਾਂ ਠਾਂ।
ਕਿਉਂ, ਬੰਨੀ ਨੂੰ ਇੱਥੇ ਕੀ ਟੈਕਸ ਲੱਗ ਚੱਲਿਆ ਵਾ?
ਮੈਂ ਮਸਾਂ ਸਫਾਈ ਕੀਤੀ, ਗੰਦੀਆਂ ਤੇਰੀਆਂ ਚੱਪਲਾਂ ਵਾ।
ਮੇਰੀਆਂ ਚੱਪਲਾਂ ਤੇ ਜੇ ਮਿੱਟੀ ਲੱਗੀ ਹੋਵੇ ਕਿਤੇ, ਦੱਸ ਕਿੱਥੇ ਮਿੱਟੀ ਲੱਗੀ ਮੇਰੀ?
ਨਾ ਸਿਰ ਤੇ ਰੱਖ ਕੇ ਲਿਆਈ ਚੱਪਲਾਂ ਤੇ ਪੈਰੀਂ ਪਾ ਕੇ ਆਈ ਆ ਨਾ।
ਮਿੱਟੀ ਕਿੱਥੇ ਲੱਗੀ ਆ?
ਮਿੱਟੀ ਆ ਘੱਟੇ ਚੋਂ ਆਈ। ਆਪਣੇ ਕਿਹੜਾ ਅਮਰੀਕਾ ਵਾਲਾ ਚਿਪਸ ਲੱਗਾ।
ਐਵੇਂ ਵਾਧੂ ਦਾ। ਬੜੀ ਗਰਮੀ ਨੇ ਜਾਨ ਖਾਧੀ, ਇੱਕ ਤੂੰ ਆ, ਤੇਰੇ ਕੋਲ ਮੈਂ ਕਿਹਾ ਚੱਲ ਜਾਨੀ ਆ ਉਹਦੇ ਕੋਲ ਸਾਹਮਣੇ ਮਾਂਜਾ।
ਜਿਹੜੀ ਤੁਹਾਡੀ ਗਰਮੀ ਨੇ ਮੇਰੀ ਜਾਨ ਖਾਧੀ ਨਾ, ਉਦੋਂ ਦਾ ਮੇਰਾ ਕਾਲਜਾ ਤਪਣ ਡਿਆ, ਉਹ ਮੈਨੂੰ ਹੀ ਪਤਾ।
ਕੀ ਤੈਨੂੰ ਕੀ ਗੋਲੀ ਮਾਰਤੀ ਉਦਣ?
ਥੋੜੀਆਂ ਗੱਲਾਂ ਕੀਤੀਆਂ ਤੁਸਾਂ ਮੈਨੂੰ।
ਨਾ ਨਾ, ਤੈਨੂੰ ਗੱਲਾਂ ਇੱਥੇ ਕੀਤੀਆਂ ਵਾ।
ਉਹ ਵੀ ਪ੍ਰਾਹੁਣੀ ਦੇ ਹੁੰਦਿਆਂ, ਹੈਂ? ਕੀ ਆਖੂਗੀ, ਕੀ ਇੱਜ਼ਤ ਰਹੀ?
ਆਪਣੀ ਸੀ, ਪ੍ਰਾਹੁਣੀ ਬਗਾਨੀ ਸੀਗੀ?
ਆਹੋ, ਉਦੋਂ ਆਪਣੀਆਂ ਹੋ ਜਾਂਦੀਆਂ। ਜਦੋਂ ਮੈਂ ਕਿਤੇ ਮਾੜੀ ਜਿਹੀ ਗੱਲ, ਉਦੋਂ ਬੜੇ ਚਮੂਣੇ ਲੜਦੇ ਤੁਹਾਨੂੰ।
ਜਾ ਜਾ, ਐਵੇਂ ਨਾ ਕੱਚੀ ਲੱਸੀ ਵਾਂਗੂ ਵਧੀ ਜਾ। ਮੈਂ ਆਈ ਹਾਂ ਇੱਕ ਕੰਮ ਤੇਰੇ ਕੋਲੇ।
ਨਾਲੇ ਮੈਂ ਆਈ ਹਾਂ ਤੇਰੇ ਕੋਲ ਕੰਮ ਇੱਕ।
ਹਾਂ, ਮੈਨੂੰ ਵੀ ਪਤਾ, ਕੰਮ ਹੀ ਆਉਂਦੀ ਹੁੰਦੀ, ਓਦਾਂ ਕਿਹੜਾ ਤੂੰ ਆਉਣਾ, ਕੰਮ ਹੀ ਕੋਈ ਨਾ ਕੋਈ ਤੈਨੂੰ ਹੁੰਦਾ ਈ ਵਾਰੀ।
ਕੰਮ ਮਤਲਬ ਤੇ ਕਿ ਇੱਕ ਦੂਜੇ ਦੇ ਆਈਦਾ, ਜੇ ਐਵੇਂ ਕੋਈ ਕਿਸੇ ਦੇ ਘਰ ਆ ਕੇ ਬਹਿ ਜਾਏ ਤੇ ਲੋਕੀ ਗੱਲਾਂ ਕਰਦੇ ਵੀ ਵਿਹਲੀ ਤੁਰੀ ਰਹਿੰਦੀ
ਤੇ ਜਦੋਂ ਆਪ ਕਰਨੀ ਆ ਫਿਰ ਸ਼ਰਮ ਤੇ ਆਉਣੀ ਆ ਵੀ ਹੁਣ ਮੈਨੂੰ ਵੀ ਕੋਈ ਅੱਗੋਂ ਕਰੂ। ਜੇ ਆਪ ਨਾ ਕਰੀਏ ਕਿਸੇ ਨੂੰ ਤੇ ਆਪੇ ਨਾ ਕੋਈ ਕਰੇ।
ਚੱਲ ਚੱਲ ਨੀ ਛੱਡ ਖਹਿੜਾ, ਦੱਸ ਕੋਈ ਸਬਜ਼ੀ ਹੈਗੀ?
ਮਤਲਬ ਲੱਗਦਾ ਹੀ ਕੋਈ ਇਹਨੂੰ ਬਾਹਲਾ ਹੀ ਜ਼ਿਆਦਾ, ਜਿਹੜੀ ਹੁਣ ਮਿੱਠੀ ਹੁੰਦੀ ਫਿਰਦੀ ਆ। ਹਾਂ ਦੱਸ।
ਕੀ ਕਰਨ ਡਈ ਏਦਾਂ?
ਕੁਝ ਨਹੀਂ, ਮੈਂ ਆਪਣਾ ਹੀ ਉਦਾਂ ਦਾ ਕਾਲਜਾ ਸਾੜ ਕੇ ਬੈਠੀ ਜਿੱਦਾਂ ਦੀਆਂ ਤੁਸੀਂ ਮੈਨੂੰ ਉੱਚੀਆਂ ਨੀਵੀਆਂ ਜਿਹੀਆਂ ਕੀਤੀਆਂ।
ਆਹੋ ਕਿ ਕਾਲਜਾ ਵੀ ਤੇਰਾ ਔਂਤਰਾ ਮੋਮ ਦਾ ਬਣਿਆ।
ਹਾਂ ਦੱਸ ਫਿਰ, ਮੈਨੂੰ ਕੰਮ ਬੜਾ, ਮੇਰਾ ਕੰਮ ਬਹੁਤ ਪਿਆ ਵਾ।
ਸਬਜ਼ੀ ਕੋਈ ਹੈਗੀ ਬਾਹਰ ਲੱਗੀ ਕੋਈ?
ਨਹੀਂ, ਬਾਹਰ ਕਿੱਥੋਂ ਸਬਜ਼ਾ ਤੇਰਾ ਲੱਗ ਗਿਆ? ਹੈਂ?
ਹਾਏ ਨੀ, ਹੈ ਕੀ ਔਂਤਰਾ ਅੱਜ ਹੱਡ ਖਾ ਲਿਆ ਈ।
ਨਾ ਉਦੋਂ ਤੁਹਾਂ ਕਿਹੜਾ ਹੱਡ ਖਾਧਾ ਸੀ, ਮੈਨੂੰ ਇਹ ਦੱਸਿਓ ਪਹਿਲਾਂ। ਮੈਂ ਆਈ ਦੀ ਇੰਨੀ ਕਦਰ ਕਰਦੀ ਹਾਂ ਤੇ ਤੂੰ ਤੇਰੇ ਡੰਡ ਲਾਹ ਕੇ ਸੁੱਟਤੀ ਮੇਰੀ। ਨਾਲ ਉਹ ਵੀ ਨਹੀਂ ਮਾਣ, ਬਾਅਦ ਚ ਉਹਨੇ ਵੀ ਚਾਰ ਕੀਤੀਆਂ, ਜਿਹਨੂੰ ਕੋਈ ਗੱਲ ਨਹੀਂ ਆਉਂਦੀ। ਉਹ ਵੀ ਨਾਲ ਲਗਵੀਆਂ ਦੀ ਮੈਂ ਵੀ ਹੇਕ ਫੜ ਲਾਂ, ਪਿੱਛੇ ਕਿਉਂ ਰਹਿ ਜਾਂ। ਕੀ ਤੂੰ ਲੈਣਾ ਹੁਣ, ਤੂੰ ਕੀ
ਲੱਥ ਕੇ ਪਰ ਹੋਰ ਵੀ ਕੁਛ ਕਹਿ ਲਾ, ਮੈਂ ਚੁੱਪ ਕੀਤੀ ਆਂ।
ਆ ਹੁਣ ਤੇ ਤੂੰ ਚੁੱਪ ਕਰਨਾ ਵਾ, ਸਬਜ਼ੀ ਨਹੀਂ ਕੋਈ ਲੱਭਣ ਡਈ ਹੋਣੀ ਧਰਨ ਨੂੰ। ਉਦਣ ਵਾਲੇ ਚੰਗੇ ਬਣ ਗਏ ਬਤਾਊਂ ਫਿਰ ਮੇਰਾ ਪਰਛਾਵਾਂ ਪੈ ਕੇ।
ਕਿਸੇ ਕੰਮ ਦੇ ਨਹੀਂ ਬਣੇ, ਸੁੱਟਣੀ ਪਈ ਸਬਜ਼ੀ ਸਗੋਂ।
ਆਹੋ ਤੇ ਫਿਰ ਅੱਜ ਜਿਹੜੀ ਖੜਨੀ ਤੇ ਅੱਖਾਂ ਦੇ ਤੇ ਡੇਲਿਆਂ ਚ ਤੇ ਮੇਰਿਆਂ ਚੋਂ ਲੰਘਣੀ ਆ, ਉਹ ਕਿਵੇਂ ਦੀ ਬਣੂਗੀ? ਉਹ ਤਾਂ ਸਬਜ਼ੀ ਵੀ ਸੁੱਖ ਨਾਲ ਸਾਡੀ ਪੈਲੀ ਦੀ ਹੋਣੀ ਆ।
ਨਹੀਂ ਬਣ ਗਈ ਸੀ ਚੰਗੀ, ਐਵੇਂ ਹੱਸਣ ਡਈ ਆ, ਮਜ਼ਾਕ ਕਰਨ ਡਈ ਆ, ਬਣ ਗਈ। ਬਤਾਊਂ ਤੇ ਮੈਨੂੰ ਊਂ ਨੀ ਚੰਗੇ ਲੱਗਦੇ। ਅੱਜ ਦੱਸ ਕੋਈ ਸਬਜ਼ੀ ਹੈਗੀ ਤੇ ਚੱਲੀਏ ਤੋੜਨ।
ਆ ਮੈਨੂੰ ਫਿਰ ਥੋੜਾ ਜਿਹਾ ਇਹਨੂੰ ਕੂੜਾ ਕਰ ਲੈਣ ਦੇ। ਉਹ ਦੂਜੀ ਕੀ ਕਰਦੀ ਤਿੱਖੀ ਜਿਹੀ?
ਨਹੀਂ ਨਾ ਐਵੇਂ ਬੋਲਿਆ ਕਰ, ਨਹੀਂ ਸਿੱਧਾ ਬੋਲਿਆ ਕਰ ਕਿਸੇ ਨੂੰ।
ਨਹੀਂ, ਓਦਾਂ ਤੇ ਉਹਨੂੰ ਕੋਈ ਗੱਲ ਨਹੀਂ ਆਉਂਦੀ, ਉਦਣ ਉਹ ਵੀ ਬੜੀਆਂ ਪਿੱਛੇ ਹੇਕਾਂ ਬੰਨੇ ਵੀ ਹਾਂ ਇਹਨੂੰ ਥੋੜੀ ਜਿਹੀ ਹੋਰ ਲੰਮੀ ਕਰਦਾਂ। ਮੈਂ ਨੀ ਚੰਗਾ ਹੁੰਦਾ ਬਚਿੱਤਰ ਫੜਦਾ ਤੁਹਾਡੇ ਦੁਆਲੇ ਡਾਂਗ, ਹੈਂ?
ਕੌਣ?
ਚੰਗਾ ਤੇ ਉਹ ਨਹੀਂ ਸੀ, ਦਿਓਰ ਮੇਰਾ।
ਬੱਲੇ ਤੇਰੇ ਡਾਂਗ।
ਮੇਰਾ ਮਾਸਟਰ ਏਦਾਂ ਮੈਂ ਕਿਸੇ ਘਰੇ ਆਈ ਦੀ ਬੇਇੱਜ਼ਤੀ ਕਰਾਂ ਤੇ ਮੇਰੇ ਪੱਲੇ ਕੱਖ ਨਾ ਰਹਿਣ ਦੇਵੇ। ਚੱਲ ਤੋਰ ਹੁਣ ਤੂੰ ਵੀ ਅੱਧ ਵਿਚਾਲੇ, ਉਧਰੋਂ ਕੰਮ ਕਰਨਾ ਹੁੰਦਾ ਵਾ, ਉਧਰੋਂ ਤੂੰ ਆਣ ਟਪਕਿਆ ਕਰ।
ਕੰਮ ਐਸ ਵੇਲੇ ਭਾਜੀ ਹੁੰਦੀ ਐਸ ਵੇਲੇ ਕਿਹੜੀ ਬੌਕਰ ਹੁੰਦੀ ਜਿਹੜਾ ਅੰਦਰ ਫੜ ਕੇ ਮਾਂਜਾ ਬੈਠੀ ਆਂ।
ਉੱਥੇ ਵੇਖ ਲਿਆ ਹੋਣਾ ਬੈਠੀ ਨੇ। ਆ ਵਾਰ-ਵਾਰ ਚੀਜ਼ਾਂ ਲੰਘਾਉਂਦੇ ਆ ਮਾਸਟਰ, ਸਾਰੀ ਥਾਂ ਥੜੀ ਖਰਾਬ ਕਰ ਦਿੰਦੇ। ਤੁਹਾਡੇ ਵਰਗੇ ਥੋੜੀ ਬੰਦੇ ਵੀ ਜਿਹੜੇ ਸਫਾਈ ਰੱਖਣਗੇ। ਆ ਸਵੇਰ ਦਾ 20 ਚੱਕਰ ਲਾਈ, ਚਿੱਕੜ ਚੁਣ ਲਈ, ਬੜੇ ਤਿੱਬੜੇ ਜੇ, ਮੈਨੂੰ ਚਾਦਰਾਂ ਵੀ ਸਾਰੀਆਂ ਧੋਣੀਆਂ ਪੈਣੀਆਂ।
ਮਾਸਟਰ ਤੇਰਾ ਵੀ ਗਧਾ ਹੀ ਆ।
ਹੈਂ ਭੈਣ, ਤੂੰ ਕਿੱਥੇ ਚੱਲੀ ਆ? ਬੜਾ ਬੈਗ ਫੜਿਆ ਈ। ਅੱਛਾ, ਮੈਂ ਨਹੀਂ ਵਿਹਲੀ, ਤੂੰ ਤੇ ਵਿਹਲੀ ਆ।
ਅੱਜ ਰਹਿਣਾ ਫਿਰ।
ਨਾ ਰੋਟੀ ਨਾ ਪਾਣੀ ਤੇ ਵਿਹਲੀ ਤੂੰ ਤੇ ਪੇਕਿਆਂ ਨੂੰ ਘੁੰਮਦੀ ਰਹਿਣਾ।
ਚੰਗੀ ਵੇਲਾ ਨੀ।
ਸਾਨੂੰ ਆ ਵੇਖ ਲੈ, ਇਹਨੂੰ ਮੌਜਾਂ ਹੀ, ਹੈਂ।
ਮੌਜਾਂ ਲੱਗੀਆਂ ਵਾ।
ਤੀਜੇ ਕੁ ਦਿਨ ਬੈਗ ਫੜ ਕੇ ਤੁਰ ਪੈਂਦੀ, ਤੀਜੇ ਕੁ ਦਿਨ ਬੈਗ ਫੜ ਕੇ ਤੁਰ ਪੈਂਦੀ।
ਇੱਕ ਪਤਾ ਨਹੀਂ ਦਵਾਈ ਕਾਹਦੀ ਰੋਜ਼ ਲੈਣ ਜਾਂਦੀ, ਰੋਜ਼ ਹੀ ਦਵਾਈ, ਮੈਂ ਰੋਜ਼ ਹੀ ਦਵਾਈ।
ਨੀ ਸਮੋਸੇ ਖਾਣ ਜਾਂਦੀ, ਦਵਾਊਆ ਲੈਣ ਜਾਂਦੀ ਆ। ਵੇਖਿਆ ਤੂੰ ਇੱਥੇ ਮੈਨੂੰ ਤੇ ਰੋਜ਼ ਲੰਘਦੀ, ਤੁਸੀਂ ਤੇ ਗਾਂਹ ਵੜ ਜਾਂਦੀਆਂ। ਨਿੱਤ ਸਮੋਸੇ ਦਹੀਂ ਨਾਲ ਕਿਤੇ ਉਂਤਰੇ ਭੱਲੇ ਕਈ ਕੋ ਆਹੀ ਕੁਛ ਖਾ ਛੱਡਦੇ ਤੇ ਬਿਮਾਰੀਆਂ ਲੱਗਣੀਆਂ।
ਨਹੀਂ, ਨਾਲੇ ਨਾ ਓਦਾਂ ਵੀ ਨਾ ਕੰਮ ਕੁਮ ਕਰਕੇ ਨੀ ਖੁਸ਼ ਹੈਗੀ।
ਲੀੜਾ ਓਦਾਂ ਇਹਨੇ ਕੋਈ ਲੀੜਾ ਨੀ ਪਾਉਣਾ, ਜਦੋਂ ਏਦਾਂ ਜਾਣਾ ਨਾ ਟਪਕ ਕੇ ਜਾਊ, ਫਿਰ ਕਿੱਡੀ ਕੁ ਮੈਡਮ ਹੁੰਦੀ ਆ। ਸਾਡੇ ਨਾਲੋਂ ਤੇ ਚੰਗੀ ਆ। ਮੈਂ ਵੇਖ ਲਾ ਮਾਸਟਰ ਦੀ ਘਰ ਦੀ ਹੋ ਕੇ ਕੀ ਕੁਛ ਬਣੀ ਪਈ ਆ। ਭੈਣਾ ਕਿਸਮਤ ਆ। ਚੱਲ ਤੋਰ।
ਹੁਣ ਤੈਨੂੰ ਕਵਾਂ ਕੀ ਮੈਂ।
ਜੂਨ। ਚੱਲ ਛੇਤੀ ਕਰ, ਅੱਜ ਮੇਰਾ ਮਾਸਟਰ ਆ ਗਿਆ, ਉਹਨੇ ਪਾਣੀ ਪੂਣੀ ਤਾਂ ਨੀ ਦੇਣਾ।
ਮਰੂ ਮਰੂ ਆ ਨਾ, ਐਂ ਜੇ ਕਰਦੀ ਰਹਿਨੀ ਆ, ਇਹ ਤੂੰ ਸਾਡੇ ਅੱਗੇ ਆ। ਬਥੇਰਾ ਮਾਸਟਰ ਦਿੰਦਾ, ਬਥੇਰਾ ਕਮਾਉਂਦਾ ਵਾ।
ਬੜਾ ਦਿੰਦਾ ਈ, ਬੜਾ ਜ਼ਿਆਦਾ ਕਮਾਉਂਦਾ ਤੇ ਦਿੰਦਾ ਨੀ ਆ।
ਤੇ ਉਹਨੇ ਕਿਹਨੂੰ ਜਿਵੇਂ ਸਾਂਭ, ਤੁਹਾਡੇ ਜੋਗੇ ਹੀ ਕਮਾਉਣ ਡਿਆ, ਉਹਨੇ ਕਿਤੇ ਹੋਰ ਕਿਸੇ ਨੂੰ ਦੇ ਆਉਣੇ, ਹੋਰ ਟੱਬਰ ਰੱਖਿਆ।
ਜਾ ਨੀ, ਐਵੇਂ ਦੀਆਂ ਗੱਲਾਂ ਨਾ ਕਰਿਆ ਕਰ। ਮੈਂ ਰੱਖਣ ਦੇਨੀ ਆ? ਮੇਰਾ ਪਤਾ।
ਉਹ ਤਾਂ ਪਤਾ ਤੂੰ ਬਲੱਛਣੀ ਆ ਥੋੜੀ। ਚੱਲ ਤੁਰ, ਬਥੇਰੀ ਬਲੱਛਣੀ ਆ, ਘਰ ਕਿੱਥੇ ਤੂੰ ਹੋਰ ਵਸਣ ਦੇ।
ਚੁੱਪ ਕਰ ਜਾ ਨੀ, ਉਹ ਮੇਰਾ ਮਾਸਟਰ।
ਮਾਸਟਰ ਤੇਰਾ।
ਹਾਂ, ਉਹਨੇ ਆਖਣਾ ਦੁਪਹਿਰੇ ਖਰੇ ਕਿੱਧਰ ਤੁਰੀ
ਨਹੀਂ, ਉਹ ਲੱਗਦਾ ਮਾਸਟਰੀ ਕਰਦਾ।
ਉਹ ਲਾਗੇ ਹੋਰ ਕਹਿੰਦਾ, ਚੁੱਪ ਕਰ। ਛੋਟੇ ਛੋਟੇ ਤੋੜ ਲਈਂ, ਮੈਂ ਵੀ ਦੋ ਖੜਨੇ ਆ। ਅਵਲ ਹੁਣ।
ਉੱਥੇ ਜਾ। ਚੱਲ।
ਪਾਣੀ ਧਾਣੀ ਮੰਗਣਾ।
ਹੈ ਨੀ, ਤੂੰ ਤਾਂ ਗੁੱਸਾ ਨਾ ਕਰੀਂ ਮੇਰੀ ਗੱਲ ਦਾ। ਹਾਂ। ਲੱਗਦਾ ਤਾਂ ਨਹੀਂ ਵੀ ਮਾਸਟਰੀ ਕਰਦਾ ਕੰਜਰੀਏ।
ਨੀ ਮਰ ਜੇ, ਦੱਸ ਤੇ ਕੁੱਤਿਆਂ ਨੂੰ ਕੱਛੇ ਪਾ ਕੇ ਨਾ ਮਾਸਟਰ ਕੀ ਕਰਦਾ ਵਾ ਹੁਣ। ਕਮਾਈ ਵਾਲਾ, ਮਿਹਨਤੀ, ਪਤਾ ਕਿੱਡਾ ਬੰਦਾ ਕਿਰਤੀ।
ਮਾਸਾ ਨੀ ਕਿਤੇ ਬਦਲਾਅ ਆਇਆ, ਕਿਤੇ ਗੋਰਾ ਚਿੱਟਾ ਹੋਇਆ ਨੀ। ਕੁਰਸੀ ਤੇ ਬਹਿ ਕੇ ਤੇ ਬੰਦੇ ਗੋਰੇ ਚਿੱਟੇ ਹੋ ਜਾਂਦੇ।
ਸਿਆਲ ਚ ਵੇਖੀਂ ਲਸ਼ਕੋਰਾਂ ਪੈਂਦੀਆਂ। ਹੁਣ ਈ ਆ ਦਿਨ ਉੱਤੇ ਵੱਟ ਕਿੰਨਾ ਵਾ। ਇਹ ਪਹਿਲਾਂ ਬੱਚੇ ਪੜ੍ਹਾ ਕੇ ਆ, ਫੇਰ ਹੁਣ ਉੱਤੋਂ ਝੋਨਾ ਲਾਉਣਾ ਹੈ, ਰੰਗ ਤੇ ਆਪੇ ਕਾਲਾ ਹੋਣਾ, ਸੌ ਉੱਤੋਂ ਟੈਨਸ਼ਨਾਂ, ਕੱਲਾ ਕਾਰਾ ਹੈਗਾ ਵਾ।
ਹਾਏ, ਤੇ ਐਡੀ ਸਬਜ਼ੀ ਚੋਂ ਗਿੱਲੀ ਚ ਲੱਭਣਾ ਕੀ ਆ? ਤੇ ਗਿੱਲੀ ਬਹੁਤ।
ਹੁਣ ਵਾੜ ਤੇ ਤੋੜਨੇ ਤੇ ਤੂੰ ਨਾਲ ਮੇਰੇ ਲਈ ਦੋ ਤੋੜ ਲਿਆਵੀਂ।
ਨਹੀਂ, ਮੈਂ ਨਹੀਂ ਲੈ, ਮੈਂ ਇੱਥੇ ਦਾਲ ਦੂਲ ਧਰ ਲੂੰਗੀ, ਐਡੇ ਚਿੱਕੜ ਚ ਮੇਰੇ ਕੋਲ ਨਹੀਂ ਵੜਿਆ ਜਾਂਦਾ। ਵੇਖ ਕਿੰਨਾ ਤੇ ਚਿੱਕੜ ਵਾ ਤੇ ਇੱਥੇ ਲਿਬੜ ਕੇ ਤੇ ਚੱਲ।
ਹਾਏ ਹਾਏ, ਵੇਖ ਲੈ ਸਗੋਂ ਲੱਗੇ ਹੋਣੇ ਈ, ਨਾਲੇ ਮੈਨੂੰ ਇੱਕ ਅੱਧਾ ਲਿਆ ਦੀਂ।
ਮੈਂ ਤੇ ਦਾਲ ਦੂਲ ਧਰ ਲੂੰਗੀ, ਮੈਂ ਨਹੀਂ ਧਰਨੀ, ਇੰਨੀ ਤੇ ਚਿੱਕੜ ਤੇ ਮੈਂ ਲਿਬੜ ਕੇ।
ਹੁਣ ਐਡੀ ਦੂਰੋਂ ਪਹਿਲਾਂ ਮੈਨੂੰ ਭੜਕਾ ਕੇ ਲਿਆਈ ਆ, ਹੁਣ ਮੈਂ ਵੀ ਤਾਂ ਕੁਛ ਲੈ ਕੇ ਜਾਊਂਗੀ। ਚੱਲ ਹੁਣ ਵੇਖ ਲੈ ਨਾਲੇ ਗਾਂਹ ਹੋ ਕੇ ਤੇ ਨਾਲੇ ਮੈਨੂੰ ਵੇਖ।
ਮੈਨੂੰ ਪਤਾ ਕੀ ਲੱਗਣ ਡਿਆ ਵੀ ਲੋੜ ਤੈਨੂੰ ਵੀ ਹੈਗੀ ਆ, ਨਹੀਂ ਤੇ ਤੂੰ ਐਡੀ ਚੰਦਰੀ ਮੇਰੇ ਨਾਲ ਕਿੱਥੋਂ ਆਉਣਾ ਸੀ?
ਹੁਣ ਤੈਨੂੰ ਕੀ ਦੱਸਾਂ।
ਹਾਂ, ਸਭ ਜਾਣਦੀ ਮੈਂ ਤੈਨੂੰ, ਤੂੰ ਐਡੀ ਕਿਤੇ ਚਲਾਕੋਂ ਕਿਤੇ ਜੰਮੀ ਮਾਂ ਨੇ।
ਨਹੀਂ, ਸਾਰੀਆਂ ਨੂੰ ਚਲਾਕਾਂ ਹੀ ਜੰਮਦੀਆਂ ਮਾਵਾਂ। ਕੋਈ ਆਂਹਦਾ ਮੇਰਾ ਭੋਲਾ ਭਾਵ, ਭੋਲੇ ਦਾ ਤੇ ਜ਼ਮਾਨਾ ਨਹੀਂ ਰਹਿ ਗਿਆ, ਕੋਈ ਜੀਣ ਨਹੀਂ ਦਿੰਦਾ।
ਅੱਛਾ।
ਚੱਲ।
ਤੇ ਘਰੋਂ ਕੱਢ ਜਾਂਦੇ ਹੋਣੇ ਲੋਕੀ ਆਣ ਕੇ।
ਮੈਂ ਇੱਥੇ ਖੜਾ, ਵੇਖੇਂਗੀ?
ਬੰਦੇ ਦੀ ਧੀ ਬਣ ਕੇ ਤੇ ਇੱਧਰ ਵੜ ਜਾ ਵਿੱਚ, ਨਹੀਂ ਤੇ ਇੱਥੇ ਸੁੱਟ ਦੂੰ ਚਿੱਕੜ ਚ।
ਹਾਲ ਤੋਰ ਤੇਰਾ ਇਹ ਵੀ ਕੀ, ਤੇਰਾ ਸੱਚ ਹੀ ਸੱਚ ਸਭ ਕੁਛ। ਹਾਂ, ਪਤਾ ਨਹੀਂ ਕੀ।
ਉਹ ਤੇਰੀਆਂ ਵੱਲਾਂ ਹੀ ਤੁਹਾਡੀਆਂ ਤੇ ਮੱਛਰੀਆਂ, ਲੱਗਾ ਤੇ ਕੱਖ ਵੀ ਨੀ ਗਾ।
ਹੁਣ ਤੈਨੂੰ ਮੱਛਰੀਆਂ ਹੀ ਦਿਖਣੀਆਂ, ਨਾਲੇ ਤੈਨੂੰ ਸਬਜ਼ੀ ਦੇਤੀ ਤੇ ਨਾਲੇ ਤੈਨੂੰ ਗੱਲਾਂ ਆਉਂਦੀਆਂ।
ਪਤਾ ਮੈਨੂੰ ਤੂੰ ਪਾਈ ਛਿਲਕ। ਲੱਗੇ ਨੀ ਲੱਗੇ ਤੇ।
ਗਰਮੀ ਚ ਕੌਣ ਛਿਲਕ ਪਾਉਂਦਾ?
ਤੂੰ ਹੀ ਟਪਕਾ ਹੀ ਛੱਡਦੀਆਂ ਵਾ ਨਾ।
ਅੱਛਾ। ਤੇਰੇ ਕੋਲ ਨੀ ਕੱਖ ਵੀ ਹੈਗਾ, ਅਸੀਂ ਤਾਂ ਟਮਕਾ ਹੀ ਛੱਡਦੀਆਂ।
ਨਹੀਂ, ਬਣਾਵਾਂਗੀ ਕਿਤੇ, ਆਉਣਗੇ ਮੇਰੇ ਤੇ ਵੀ ਦਿਨ।
ਹਾਂ, ਵੇਖ, ਹੈਂ, ਸਬਜ਼ੀ ਚੱਜ ਨਾਲ ਕਰੇ, ਗਲਾ ਤਾਂ ਨਾ ਪਵੇ, ਵੇਖ ਹਲਵੇ ਨੂੰ।
ਹਵੇਲਾ ਨੀ, ਇਹਨੂੰ ਅੱਧਾ ਚੀਰ ਕੇ ਧਰ ਲਾ ਵਿੱਚੋਂ, ਹੋਰ ਨੀ ਇੰਨਾ ਹੈਗਾ ਕੱਖ ਵੀ।
ਲੈ ਜਾ।
ਇਹਨੂੰ। ਲੈਣੀ? ਆ ਲੈ, ਇੱਕ ਲੱਭ ਦੇ ਨੀ ਕਰਮੋ। ਆ ਵੇਖ, ਨਿੱਕਾ ਜਿਹਾ।
ਨਿੱਕਾ ਜਿਹਾ, ਸੁੱਖ ਨਾਲ ਮੇਰਾ ਪਰਿਵਾਰ ਆ, ਮੈਂ ਇੰਨੇ ਕੁ ਨੂੰ ਕੀ ਕਰਨਾ?
ਉਹਨੂੰ ਨੀ ਮੈਂ ਦੇਣਾ, ਤੂੰ ਆਪਣੇ ਵਾਸਤੇ ਖੜਨਾ ਤੇ ਲੈ ਜਾ, ਵੱਖਰਾ ਧਰ ਲਈਂ।
ਅਸੀਂ ਇਕੱਠੇ ਆ ਤੇ ਉਹਨੇ ਕੁਛ ਹੋਰ ਖਾਣਾ, ਮੈਂ ਕੁਛ ਹੋਰ ਖਾਣਾ।
ਉਹਨੂੰ ਘਲਾਵੀਂ, ਉਹਨੂੰ ਘਲਾਵੀਂ।
ਤੂੰ ਲੱਭਾ ਈ ਮੈਨੂੰ।
ਨੀ ਮੈਂ ਧਰ ਲੈਨੀ ਆ।
ਨੀ ਪੰਮੋ, ਮੈਂ ਤੇਰੇ ਸਿਰ 'ਚ ਨਾ ਮਾਰਾਂ।
ਹਾਂ ਨੀ, ਲਿਆ ਤੂੰ ਮਾਰ ਦੇ ਤੇ ਆ ਤੂੰ ਲੈ ਤੇ ਹਾਂ ਕੱਦੂ ਨਾ ਤੋੜੀਂ।
ਗਾਂਹ ਤੁਰੀ ਜਾ।
ਨੀ ਮੈਨੂੰ ਤੇ ਉਦਣ ਦਾ ਮੈਂ ਕਿੰਨੀ ਵਾਰ ਫੋਲ ਗਈ ਤੇ ਕੱਦੂ ਕਿਤੇ ਲੱਭਾ ਹੀ ਨੀ ਕਿਤੇ, ਪਤਾ ਨੀ ਕਿੱਥੇ ਲੁਕਿਆ ਰਿਹਾ।
ਜਿਹਦੀ ਨੀਤ ਮਾੜੀ ਹੋਵੇ ਉਹਨੂੰ ਕੱਖ ਲੱਭ।
ਹਾਂ ਨਾ, ਤੇਰੀ ਤੇ ਐਂ ਕਿਤੇ ਸਾਫ਼ ਨੀਤ, ਜਿਹੜੇ ਮੇਰੇ ਦੇਣੇ ਉਹ ਵੀ ਨੀ ਦੇਣ ਡਈ। ਵੇਖ ਲਓ ਨੀਤਾਂ ਦੀ, ਉੱਤੋਂ ਲੜ ਕੇ ਬਹਿ ਜਾਂਦੀ। ਮੈਨੂੰ ਤੇ ਚਿੰਤਾ ਹੀ ਲੱਗੀ ਰਹੀ, ਇੰਨਾ ਬੋਲਿਆ, ਹਾਂ ਮੈਂ ਚੰਗਾ ਬੋਲ ਕੇ ਮੈਂ ਆਪਣੇ ਪੈਸੇ ਤੇ ਕਢਾਵਾਂ। ਦੋਵਾਂ ਦਰਾਣੀ ਜਠਾਣੀ ਕੋਲ ਜੇ ਦੇਣ ਦਾ ਨਾਂ ਨੀ ਲੈਂਦੀ। ਮਤਲਬ ਨਾ ਹੋ ਗਿਆ।
ਕੱਟਾਂਗੇ, ਸਾਈਨ ਕਰਾਂਗੇ ਨਾ, ਆ ਜੀਂ।
ਕਿਸੇ ਨੂੰ ਤਾਂ ਪੈਸੇ ਦੇਣ ਦੀ ਵੀ ਕੋਈ ਵਾਹ ਨੀ ਆਂਦੇ, ਵਾਕਈ ਸਿਆਣੇ ਆਂਦੇ ਵੀ ਬਾਅਦ ਚ ਫਿੱਕ ਪੈਂਦੀ, ਪਹਿਲਾਂ ਹੀ ਮੋੜ ਦੇ, ਜਵਾਬ ਦੇਣਾ ਚੰਗਾ।
ਤੇ ਦੇ ਦੇ।
ਜਦੋਂ ਮੂੰਹ ਮੰਗੀਏ ਉਦੋਂ ਮੂੰਹ ਹੋਰ ਹੁੰਦੇ ਆ।
ਤੇ ਦੇ ਦਿਆ ਕਰ।
ਹੁਣ ਏਦਾਂ ਹੀ ਕਰਨੀ ਹੁਣ ਗਾਂਹ, ਮੈਂ ਤੁਹਾਡਾ ਭੇਤ ਪਾ ਲਿਆ, ਤੁਸੀਂ ਐ ਬਹੁਤ ਜ਼ਿਆਦੀਆਂ ਤਿੱਖੀਆਂ ਜੀ।
ਨਹੀਂ, ਮੈਨੂੰ ਤਾਂ ਲੱਗਦਾ ਤੇਰਾ ਮਾਸਟਰ ਬੰਦਾ ਘੱਟ ਜਨਾਨੀ ਜ਼ਿਆਦਾ, ਜਿਹੜਾ ਜਨਾਨੀ ਦੀਆਂ ਗੱਲਾਂ 'ਚ ਦਖਲਅੰਦਾਜ਼ੀ ਦਿੰਦਾ।
ਨਹੀਂ, ਇੱਕੋ ਹੀ ਗੱਲ ਆ, ਮੈਂ ਦੱਸ ਦੇਨੀ ਆ, ਤੁਸੀਂ ਦੱਸਦੀਆਂ ਨੀ ਗੱਲਾਂ। ਮੈਂ ਗੱਲ ਢਿੱਡ 'ਚ ਤੇ ਮੈਨੂੰ ਪਚਦੀ ਨੀ, ਮੈਂ ਤਾਂ ਰੋਟੀ ਖਾਧੀ ਪਤਾ ਨੀ ਕਿਵੇਂ।
ਚਲੋ ਸ਼ੁਕਰ ਆਪਦੀ ਚ ਦੱਸ ਤਾਂ ਦਿੱਤਾ ਹੀ ਨਾ ਵੀ ਮੈਂ ਇਹੋ ਜਿਹੀ ਬਲਾ ਹੈਗੀ।
ਵੇਖੋ, ਛੇਤੀ ਛੇਤੀ ਵੇਖ ਲਾ ਹੁਣ ਗਾਂਹ। ਚੱਲੀਏ, ਚਾਹ ਪਾਣੀ ਨੀ ਪੀਣਾ ਹੋਣਾ। ਹੈ ਨੀ, ਇੱਥੇ ਮੇਰਾ ਇੱਕ ਹੋਰ ਹਲਵਾ ਸੀ, ਹੱਥ ਦਿਖਾ ਦੂਜਾ। ਐ ਨੂੰ ਕਰ ਚੁੰਨੀ ਚੰਨੀ। ਮੈਂ ਇੱਥੇ ਹਲਵਾ ਤੋੜਿਆ ਸੀ ਵੱਡਾ ਸਾਰਾ, ਮੈਂ ਕਿਹਾ ਕਿਤੇ ਕੱਛੇ ਮਾਰ ਕੇ
ਵੱਲਾਂ ਤੇ ਸੁੱਟ ਦੂੰਗੀ।
ਤੇਰਾ ਕੀਤਾ ਕਿਤੇ, ਉਹ ਕਿੱਥੇ ਚਲਾ ਗਿਆ ਫਿਰ?
ਮੈਨੂੰ ਨੀ ਪਤਾ, ਇੱਥੇ ਹੋਣਾ ਕਿਤੇ।
ਜ਼ਮੀਨ ਖਾ ਗਈ ਕਿ ਆਸਮਾਨ ਨੂੰ ਲੈ ਗਿਆ?
ਤੇ ਮੇਰੇ ਕੋਲ ਵੀ ਕੀ ਹੈ ਦੱਸ, ਮੈਂ ਕਿੱਥੇ ਲੁਕੋ ਲੈਣਾ?
ਚਲਾਕ ਬਥੇਰੀਆਂ ਹੁੰਦੀਆਂ ਤੇਰੇ ਵਰਗੀਆਂ। ਮੈਨੂੰ ਦੱਸ ਵੀ ਹਲਵਾ ਦੱਸ ਕਿੱਥੇ ਚਲਾ ਗਿਆ, ਇਹ ਦੱਸ ਪਹਿਲਾਂ। ਐਡਾ ਨੀ, ਐਡਾ ਤਗੜਾ ਹਲਵਾ ਵਾ। ਕਿਤੇ ਪੈਰ ਪੂਰ ਨਾ ਇੱਥੇ ਗਾਂਹ ਪਛਾਣ ਨਹੀਂ ਕਰਤਾ, ਸਹੀਏ ਜੇ ਬਾਅਦ ਚ ਲੈ ਜੂੰਗੀ।
ਮੈਨੂੰ ਤੰਗ ਨਾ ਕਰ, ਆਹੀ ਕੱਦੂ ਮੈਂ ਤੇਰੇ ਸਿਰ 'ਚ ਮਾਰਿਆ, 10 ਦਿਨ ਹੋਸ਼ ਨਹੀਂ ਆਉਣੀ।
ਚਲ ਛੜਾ ਵੀ ਲੱਭ ਗਿਆ ਨੀ, ਮੈਨੂੰ ਹੀ ਨਹੀਂ ਦਿਮਾਗ।
ਆ ਵੇਖ ਲੈ, ਹੁਣ ਅੰਨ੍ਹੀ ਆਈ ਆ।
ਪਤਾ ਹੀ ਨਹੀਂ ਲੱਗਾ।
ਵੇਖ ਤੋੜ ਲਏ, ਇੱਕ ਸਾਨੂੰ ਹੀ ਦੇ ਦੇ ਹਾਂ।
ਆ ਫੜ ਤੂੰ। ਆ ਫੜ ਹਲਵੇ ਤੇ ਹਾਂ ਮੈਨੂੰ ਦੇ ਕੱਦੂ, ਇੱਕ ਲੈ ਲਾ ਨਿੱਕਾ ਜਿਹਾ, ਤਾਂ ਸੁੱਖ ਨਾਲ ਸਰ ਜਾਣਾ, ਤੁਸੀਂ ਕਿਹੜਾ ਕੱਲਾ ਹਲਵਾ ਹੀ ਖਾਂਦੇ ਆ। ਆ ਤੈਨੂੰ ਆਖਿਆ ਨਾਲ ਅੱਧਾ ਪਾ ਲਾ, ਜਿਹੜਾ ਗਲਿਆ ਸੁੱਟ ਤਾ, ਇੱਕ ਪਾਸਾ ਚੰਗਾ ਨਿਕਲ ਆਉਣਾ ਵਾ।
ਅਸੀਂ ਬੰਦੇ ਆ, ਖੋਤੇ ਨਹੀਂ ਗੇ।
ਆਪੇ ਹੀ ਕਹੀ ਜਾਂਦੀ, ਮੈਂ ਤੇ ਕਦੀ ਕਿਹਾ ਨਹੀਂ, ਮੈਨੂੰ ਵੀ ਪਤਾ ਤੁਸੀਂ ਬੰਦੇ ਹੀ ਆ।
ਆਹ ਕੀ ਪਿਓ ਵਾਲੇ ਟਾਹਣੇ ਜੇ ਲਾਏ ਜੇ?
ਹਾਂ, ਸਾਰੀਆਂ ਵੱਢ ਕੇ ਸੁੱਟ ਦੇ। ਇੱਥੋਂ ਨਾ ਕੋਈ ਫਾਇਦਾ ਨਹੀਂ, ਇਹ ਸਬਜ਼ੀ ਖਰਾਬ ਹੋ ਗਈ।
ਚੰਗਾ ਹੋਇਆ, ਮੈਂ ਤਾਂ ਤੇਰੀਆਂ ਨਾਸਾਂ ਦੇ ਵਿੱਚ ਵੱਜਦਾ।
ਹਾਂ, ਫੜ।
ਫੜਾਂ ਕੀ, ਤੇਰਾ ਸਿਰ ਮੈਂ ਹੁਣ?
ਹੁਣ ਕਿਵੇਂ ਲੰਘਾਂ?
ਮੈਂ ਫੜਾਂ ਆਪੇ ਤੁਰ ਲੰਘ, ਮੈਂ ਵੀ ਵੇਹਨੀ ਕਿੱਦਾਂ ਅੱਜ ਲੰਘਦੀ ਇੱਥੋਂ।
ਪੈ ਗਿਆ ਸਿਆਪਾ। ਮੈਂ ਤੇ ਆ ਇੱਕ ਤੇ ਫੜ ਲੈ, ਮਰ ਜੇ ਕੱਦੂ।
ਮੈਂ ਨਹੀਂ ਫੜਦੀ, ਤੂੰ ਮੇਰੇ ਕੋਲ ਇੰਨਾ ਕੌੜਾ ਬੋਲਦੀ।
ਹੁਣ ਆਹੋ ਮਾਰ ਕੇ ਕੱਛੇ ਤੇ ਤੁਰ ਪਈ ਆ। ਹੁਣ ਤੇ ਆਂਹਦੀ ਮੈਂ ਤਾਂ ਉਹਦਾ ਇਸ ਬੂਹੇ ਵੜ ਜਾਏਂਗੀ ਘਰੇ ਤੇ ਇਹਨੇ ਕਿਹੜਾ ਘਰੋਂ ਖੋਹਣ ਆਉਣਾ। ਮੈਂ ਹਜੇ ਕੱਦੂ ਲੈਣੇ, ਹਲਵੇ ਤੇਰੇ ਵਾ।
ਅਸੀਂ ਵੀ ਸਕੀਮ ਤੋਂ ਕੰਮ ਲੈਨੇ ਆਂ, ਐਵੇਂ ਥੋੜੀ ਨਾਲ ਕੁੱਤੇ ਭਕਾਉਂਦੇ ਫਿਰਨੇ।
ਗਾੜੀ ਟਪਕ ਕੇ ਲੰਘ ਗਈ ਗਾੜੀ।
ਲੰਘ, ਲੰਘ।
ਮਾਸਟਰ ਦੀ ਘਰ ਵਾਲੀ ਆ। ਹਾਂ, ਇੰਨਾ ਕੁ ਮੇਰਾ ਦਿਮਾਗ ਹੈਗਾ ਵਾ।
ਮਾਸਟਰ ਬਹੁਤ ਆ ਤੇ ਐਵੇਂ ਬੜੀ ਹੁੰਦਾ ਵਾ ਕਿਤੇ।
ਦਿੱਤੀਆਂ ਇੰਨੀਆਂ ਕੁ ਮੈਂ ਸਕੀਮਾਂ ਵੇਲੇ।
ਫਿਰ
ਐਂ ਦੀ ਆ ਜਾ, ਹੈਂ ਦੀ ਕੀ ਹੋਣਾ?
ਮੈਂ ਹੁਣ ਐਡੀ ਉੱਤੋਂ ਵਲ ਕੇ ਆਉਣਾ, ਮੇਰਾ ਤੇ ਆਹ ਬੂਹਾ, ਮੈਂ ਇੱਧਰ ਦੀ ਚੱਲ ਜਾਣਾ ਵਾ।
ਮੈਂ ਐਡੀ ਗਰਮੀ ਚੋਂ ਕੱਲੀ ਤੁਰੀ ਜਾਊਂਗੀ, ਆ ਜਾ ਗਾਂਹ ਨਾਲ।
ਨੀ, ਦਫਾ ਹੋ।
ਆ ਜਾ, ਆ ਜਾ। ਉੱਥੇ ਤੈਨੂੰ ਮੈਂ ਬੂਹੇ ਟਾਊਂ ਕੱਦੂ ਤੇ ਤੈਨੂੰ ਮੈਂ ਦੇ ਕੇ ਤੋਰਦੀ ਆਂ। ਪਹਿਲਾਂ ਤੈਨੂੰ ਬੂਹੇ ਚ ਕੁਛ ਨਹੀਂ, ਮੈਂ ਆਖਣ ਦੀ ਬੜੀ ਗਰਮੀ ਹੂੰ ਅੱਜ।
ਆ ਜਾ, ਹੁਣ ਕੀ ਬੜਬੜ ਕਰਨ ਡਈ ਆ? ਬੜੀ ਜ਼ਿਆਦਾ।
ਮੈਂ ਕਦੋਂ ਆਖਿਆ ਤੈਨੂੰ ਨਹੀਂ ਦਿਖਦਾ? ਤੈਨੂੰ ਤੇ ਉੱਲੂਆਂ ਰਾਤ ਨੂੰ ਵੀ ਦਿਖਦਾ। ਜੇ ਇਹਨੂੰ ਪੈਰ ਪਾਉਣ ਦਈਂ।
ਨੀ ਗਰਮੀ ਬੜੀ, ਮੇਰਾ ਤਾਂ ਜਲੂਸ ਹੀ ਨਿਕਲ ਗਈ।
ਅੱਛਾ, ਜਦੋਂ ਉਧਰੋਂ ਆਉਣਾ ਸੀ ਸਬਜ਼ੀ ਲੈਣ, ਉਦੋਂ ਨਾ ਲੱਗੀ?
ਨਹੀਂ, ਉਦੋਂ ਵੀ ਬਥੇਰੀ ਲੱਗੀ, ਪਰ ਕੀ ਕਰਨਾ ਹੁਣ, ਧਰਨਾ।
ਆ ਵੀ ਲੱਗਾ ਹੀ ਛੱਪੜ ਬਥੇਰਾ, ਲਾ ਲਾ ਚੁੱਭੀ।
ਨਹੀਂ, ਕੀ ਛੱਡ ਖੜਾ ਨੀ, ਐਵੇਂ ਆਵਾ ਤਾਵਾ ਬੋਲੀ ਜਾਨੀ।
ਤੇ ਗਰਮੀ ਨੇ ਮੱਤ ਮਾਰੀ, ਮੇਰਾ ਤਾਂ ਦਿਮਾਗ ਖਰਾਬ ਕੀਤਾ ਪਿਆ। ਆ ਜਾ ਗਾਂਹ, ਚਾਹ ਪੀ ਕੇ ਜਾਵੀਂ।
ਹਾਂ, ਨਹੀਂ ਮੈਂ ਨੀ ਚਾਹ ਪੀਣੀ, ਚਾਹ ਤਾਂ ਅੱਗੇ ਬੜੀ ਲੰਘਾ।
ਆ ਜਾ ਗਾਂਹ, ਚੱਪਲਾਂ ਲਾਹ ਕੇ ਆਵੀਂ। ਚੱਪਲਾਂ ਲਾਹ ਲਾ।
ਮੈਂ ਨਹੀਂ ਉਹ ਲਾਹੁਣੀਆਂ, ਚਾਹ ਪਿਉਣੀ ਪਿਆ ਦੇ, ਨਹੀਂ ਪਿਉਣੀ ਤੇ ਮੈਂ ਚੱਲੀ ਘਰ।
ਆ ਫੜ, ਆ ਦੇ।
ਆ ਜਾ ਪਰੇ, ਇਹ ਕਿਆ ਦੇ ਮੈਂ?
ਨੀ ਮਰ ਜੀ, ਮੇਰਾ ਮਾਸਟਰ ਹਲਵੇ ਨਹੀਂ ਖਾਂਦਾ, ਕੱਦੂ ਦੇ ਦੇ।
ਨਾ ਨਾ, ਕੱਦੂ ਨਹੀਂ ਮਿਲਣਾ, ਕੱਦੂ ਮੈਂ ਤੇ ਆਪ ਧਰਨਾ, ਮਸਾਂ ਮੈਂ ਲੱਭਿਆ, ਤੈਨੂੰ ਦੇ ਦੇ ਕੱਦੂ ਇੱਥੇ ਵੱਡੀ ਚਾਦਰ ਨੂੰ। ਮੈਂ ਕੀ ਕਰਨ ਨੂੰ ਤੋੜਿਆ?
ਹਾਏ ਹਾਏ, ਆ ਲੈ ਲੈ, ਇਹ ਵੀ ਕੱਦੂ ਵਰਗਾ ਹੀ ਬਣਦਾ ਵਾ। ਆ ਫਿੱਟੇ ਮੂੰਹ ਤੇਰਾ, ਤੇਰਾ ਬਹਿ ਜੇ ਤੇਰਾ ਬੇੜਾ।
ਹੁਣ ਵੇ ਜਾ ਆਵੀਂ ਸਹੀ ਤੂੰ ਕੱਲ ਨੂੰ ਤੁਰੀ ਤੁਰੀ।
ਤੂੰ ਚਲ ਜਾ ਤੇ ਫਿਰ ਮੈਂ ਦੱਸਾਂ, ਐਵੇਂ ਭਕਾਈ ਜੀ ਮਾਰੀ।
ਨਾਲੇ ਲੈ ਕੇ ਕੱਦੂ ਇਹਨੂੰ ਆਂਦੇ ਮੋਮੋ ਠੱਗਣੀ। ਆਵੀਂ ਸਹੀ ਕੱਲ ਤੂੰ, ਗਾਂਹ ਤਾਂ ਵੜੀ ਤੂੰ। ਲੈ ਕੇ ਕੱਦੂ ਤੇ ਰਾਹੇ ਪਈ ਆ।
ਚੰਗਾ ਚੰਗਾ, ਮੇਰੇ ਘਰ ਵਾਲੇ ਦਾ।
ਆਹੋ, ਗਿਆ ਅਮਰੀਕਾ 'ਚ ਤੇਰਾ ਘਰ ਵਾਲਾ, ਉੱਥੇ ਪੈਲੀ 'ਚ ਗਿਆ ਤੇ ਫੋਨ ਲਾਉਣ ਲੱਗ ਪੈਂਦਾ ਜਾ ਕੇ। ਗੱਲਾਂ ਆਉਂਦੀਆਂ, ਵੇਖ ਕਿੱਡੀ ਸ਼ੈਤਾਨ ਨਿਕਲੀ ਹੈ। ਹੈਂ, ਆਹ ਹਲਵੇ ਮੇਰੇ ਮੱਥੇ ਮਾਰ ਗਈ। ਉਹ ਵੀ ਪਤਾ ਨਹੀਂ ਉਦੋਂ ਦਾ ਕਿੱਥੇ ਲੁੱਕ ਕੇ ਬੈਠਾ ਸੀ, ਜਿਵੇਂ ਉਹਦੇ ਔਂਤਰੇ ਭਾਗਾਂ 'ਚ ਜਾਣਾ ਸੀ। ਇਹਨੂੰ ਵੀ ਉਹੀ ਪਸੰਦ ਆਈ ਹੈ। ਵੀ ਤੂੰ ਉਦੋਂ ਦਾ ਮੈਨੂੰ ਦਿਖ ਜਾ, ਐਡਾ ਤਗੜਾ ਹੋ ਗਿਆ ਈ। ਚੱਲ।